ਦੋਸਤੋ, ਸਿਆਣਿਆਂ ਨੇ ਸਹੀ ਕਿਹਾ, ਖਵਾਜੇ ਦਾ ਗਵਾਹ ਡੱਡੂ। ਤੇ ਦੋਸਤੋ, ਜੋ ਖਵਾਜਾ ਬਲੀ ਉਹ ਆਪਾਂ ਨੂੰ ਧਰਤੀ ਦੇ ਹੇਠਲਾ ਪਾਣੀ ਕੱਢਣ ਦੀ ਇਜਾਜ਼ਤ ਦਿੰਦਾ, ਤੇ ਇੱਕ ਹੁੰਦਾ ਜੀ ਇੰਦਰ ਦੇਵਤਾ, ਜੋ ਆਪਾਂ ਨੂੰ ਉੱਤੋਂ ਬੱਦਲਾਂ ਦੀ ਬਾਰਿਸ਼ ਕਰਦਾ। ਤੇ ਆਪਣੇ ਦੋਨਾਂ ਦੇ ਵਿਚਾਲੇ ਇੱਕ ਹੁੰਦਾ ਜੀ ਡੱਡੂ, ਜਿਹੜਾ ਆਪਣਾ ਅਗਵਾਹ ਬਣਦਾ। ਤੇ ਜਦੋਂ ਪਾਣੀ ਦੀ ਆਪਾਂ ਨੂੰ ਹੱਦੋਂ ਵੱਧ ਲੋੜ ਹੁੰਦੀ ਆ, ਤਾਂ ਫੇਰ ਇਹ ਆਪਣੀ ਗਵਾਹੀ ਦਿੰਦਾ ਜੀ ਰੱਬ ਨੂੰ ਵੀ ਰੱਬਾ ਹੁਣ ਮੀਂਹ ਪਾ ਦੇ, ਤੇ ਪਾਣੀ ਬਿਨਾਂ ਬਹੁਤ ਔਖਾ ਕੰਮ। ਤੇ ਅੱਜ ਤੁਹਾਨੂੰ ਇਹਦੀ ਇੱਕ ਮਿਸਾਲ ਦਿਖਾ ਰਹੇ ਹਾਂ, ਇੱਕ ਡੱਡੂ ਮੀਂਹ ਕਿਵੇਂ ਮੰਗਦਾ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਡੱਡੂ ਕੋਲੇ। ਹੱਥ ਜੋੜੀ ਬੈਠਾ ਬਿਲਕੁਲ ਤੇ ਤਾਹਾਂ ਨੂੰ ਮੂੰਹ ਕਰੀ ਪਿਆ। ਆਹ ਦੇਖ ਸਕਦੇ ਹੋ ਜੀ, ਬਿਲਕੁਲ ਮਸਤ ਹੋਇਆ ਪਿਆ। ਦੇਖੋ ਕਿਵੇਂ ਹੱਥ ਜੋੜੇ ਨੇ ਤੇ ਮਸਤ ਹੋਇਆ ਪਿਆ ਬਿਲਕੁਲ। ਦੇਖੋ, ਦੇਖ ਸਕਦੇ ਹੋ ਤੁਸੀਂ ਇਹਨੂੰ। ਤੇ ਇਹ ਰੱਬ ਤੋਂ ਮੀਂਹ ਮੰਗਦਾ ਜੀ, ਕਹਿੰਦਾ ਰੱਬਾ ਹੁਣ ਮੀਂਹ ਪਾ ਦੇ, ਤੇ ਹੁਣ ਬੇਬਸੀ ਹੋਈ ਪਈ ਐ। ਇਹ ਤੁਹਾਨੂੰ ਘੇਰੇ ਨਾਲ ਦਿਖਾਉਣੇ ਆ ਇਹਦਾ ਵਿਊ ਵੀ ਹੱਥ ਕਿਵੇਂ ਜੋੜੇ ਨੇ ਤੇ ਦੇਖੋ। ਇਹ ਹੁਣ ਰੱਬ ਤੋਂ ਮੀਂਹ ਮੰਗ ਰਿਹਾ ਜੀ। ਤੇ ਇਹ ਹੈ ਆਪਣਾ ਅਗਵਾਹ। ਜਦੋਂ ਆਪਾਂ ਨੂੰ ਮੀਂਹ ਦੀ ਲੋੜ ਹੁੰਦੀ ਹੈ ਤਾਂ ਫਿਰ ਇਹ ਬਹੁਤ ਬੋਲਦੇ ਨੇ, ਰੱਬ ਅੱਗੇ ਅਰਦਾਸਾਂ ਕਰਦੇ ਨੇ ਵੀ ਰੱਬਾ ਪਾ ਮੀਂਹ ਹੁਣ। ਤੇ ਆਹ ਦੇਖੋ, ਤੇ ਹੁਣ ਇਹ ਮੀਂਹ ਮੰਗ ਰਿਹਾ, ਬਿਲਕੁਲ ਮਸਤ ਹੋਇਆ ਪਿਆ। ਤੇ ਵਾਹਿਗੁਰੂ ਮਿਹਰ ਕਰੇ ਜੀ ਤੇ ਰੱਬ ਇਹਦੇ ਆਖੇ ਲੱਗੇ। ਦੇਖੋ।